ਅੱਜ ਹੁਸ਼ਿਆਰਪੁਰ ਦੇ ਪਿੰਡ ਸਲੇਰਨ ਤੋਂ ਦਿੱਲੀ 'ਚ ਕਿਸਾਨੀ ਧਰਨੇ 'ਚ ਸ਼ਮੂਲੀਅਤ ਕਰਨ ਲਈ ਇੱਕ ਜਥਾ ਭਾਜਪਾ ਆਗੂ ਐਡਵੋਕੇਟ ਨਵਜਿੰਦਰ ਸਿੰਘ ਬੇਦੀ ਦੀ ਅਗਵਾਈ 'ਚ ਰਵਾਨਾ ਹੋਇਆ। ਇਸ ਮੌਕੇ ਧਰਨੇ 'ਚ ਸ਼ਾਮਿਲ ਹੋਣ ਜਾ ਰਹੇ ਵਿਅਕਤੀਆਂ ਵੱਲੋਂ ਦਿੱਲੀ ਲਈ ਕੁਝ ਰਸਦ ਵੀ ਨਾਲ ਲਿਜਾਈ ਗਈ ਹੈ। ਇਸ ਮੌਕੇ ਭਾਜਪਾ ਆਗੂ ਨਵਿੰਦਰ ਸਿੰਘ ਬੇਦੀ ਨੇ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੈਂਟਰ ਸਰਕਾਰ ਨੂੰ ਇਹ ਕਾਲੇ ਕਾਨੂੰਨ ਤੁਰੰਤ ਰੱਦ ਕਰਨੇ ਚਾਹੀਦੇ ਨੇ।
ਅੱਜ
ਅੱਜ ਅਸੀਂ ਪਿੰਡ ਸਲੇਰਨ ਨਾਲੋਂ ਸਮੂਹ ਆਪਣਾ ਜੱਥਾ ਲੈ ਕੇ ਦਿੱਲੀ ਰਵਾਨਾ ਹੋ ਰਹੇ ਹਾਂ। ਉਹ ਇਸ ਲਈ ਹੋ ਰਹੇ ਹਾਂ ਕਿ ਜਿਹੜੀ ਸੈਂਟਰ ਦੀ ਸਰਕਾਰ ਆ, ਉਹਦੇ ਅੱਗੇ ਅਪੀਲ ਕਰਨ ਜਾ ਰਹੇ ਹਾਂ, ਦੁਬਾਰਾ ਕੀ ਅਪੀਲ ਕਰਨ ਜਾ ਰਹੇ ਹਾਂ ਕਿ ਸਾਡੇ ਕਿਸਾਨ ਭਰਾ ਜਿਹੜੇ ਸ਼ਹਾਦਤਾਂ ਪ੍ਰਾਪਤ ਕਰ ਚੁੱਕੇ ਆ, ਸੰਤ ਮਹਾਤਮਾ ਜਿਨ੍ਹਾਂ ਨੇ ਆਪਣੀ ਜੀ- ਜੀਵਨ ਬਲੀਦਾਨ ਦੇ ਦਿੱਤਾ ਆ, ਇਹ ਬਲੀਦਾਨਾਂ ਨੂੰ ਵਿਅਰਥ ਨਹੀਂ ਜਾਣ ਦੇਣਾ। ਜਿੱਥੇ ਉਹਨਾਂ ਨੂੰ ਸ਼ਹਾਦਤ ਦੇ ਦੇਖਦੇ ਹੋਏ ਸਾਡਾ ਵੀ ਜ਼ਮੀਰ ਜਾਗ ਗਿਆ ਕਿ ਸਾਨੂੰ ਜਾਣਾ ਚਾਹੀਦਾ ਆ, ਤੇ ਅਸੀਂ ਹੁਣ ਦਿੱਲੀ ਕੂਚ ਕਰ ਰਹੇ ਆ। ਉੱਥੇ ਹੀ ਮੈਂ ਅਪੀਲ ਕਰੂੰਗਾ, ਕੱਲ ਵੀ ਸਾਡੇ ਇੱਕ ਵੀਰ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਸਮਝ ਸਕਦਾ ਆ ਕਿ ਜਿਹੜੇ ਕਿਸਾਨ ਉੱਥੇ ਬੈਠੇ ਆ ਜਾਂ ਅਸੀਂ ਵੀ ਇੱਥੇ ਘਰਾਂ 'ਚ ਬੈਠੇ ਆ, ਕੀ ਦਿਲ ਤੇ ਬੀਤ ਰਹੀ ਆ, ਪਰ ਮੈਂ ਤੁਹਾਡੇ ਮੀਡੀਆ ਚੈਨਲਾਂ ਦੇ ਥਰੂ ਉਹਨਾਂ ਅੱਗੇ ਬੇਨਤੀ ਕਰੂੰਗਾ, ਜਿੱਤ ਸਾਡੀ ਹੋਣੀ ਆ, ਪੱਕੀ ਆ। ਇੱਕ ਛੋਟੀ ਜਿਹੀ ਪੰਜਾਬੀ ਦੀ ਕਹਾਵਤ ਆ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਐਲਾਨ ਵੀ ਹੋਊਗਾ, ਇਹ ਕਾਲੇ ਕਾਨੂੰਨ ਵਾਪਸ ਵੀ ਹੋਣਗੇ, ਸਭ ਕੁਝ ਹੋਊਗਾ। ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਜੇ ਸ਼ਹਾਦਤ ਦੇਣ ਦਾ ਵੀ ਟਾਈਮ ਆਊਗਾ, ਕਦੀ ਪਿੱਠ ਨਹੀਂ ਦਿਖਾਵਾਂਗੇ, ਪਰ ਅਸੀਂ ਲੜਾਈ ਲੜਨੀ ਆ। ਅਸੀਂ ਖੁਦਕੁਸ਼ੀਆਂ ਦੇ ਚੱਕਰ 'ਚ ਨਹੀਂ ਪੈਣਾ। ਅਸੀਂ ਲੜਾਈ ਲੜ ਰਹੇ, ਅਸੀਂ ਲੜਾਈ ਲੜਨੀ ਆ।
ਬੀਜੇਪੀ ਦੇ ਬਹੁਤ ਲੀਡਰ ਜਿਹੜੇ ਹੈਗੇ ਆ, ਉਹ ਅਸਤੀਫੇ ਦੇ ਰਹੇ ਆ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਭਾਜੀ, ਪੱਲਾ ਮੈਂ ਕਿਸਾਨ ਦਾ ਪੁੱਤ ਆ, ਪੱਲਾ ਮੈਂ ਪੰਜਾਬੀ ਆ, ਫਿਰ ਮੈਂ ਬੀਜੇਪੀ ਦਾ ਵੀ ਮੈਂ ਪਾਰਟ ਹੈਗਾ ਆ। ਮੈਂ ਬੀਜੇਪੀ ਦੀ ਹਾਈ ਕਮਾਂਡ ਅੱਗੇ ਪਹਿਲਾਂ ਵੀ ਬੇਨਤੀ ਕਰ ਚੁੱਕਾ, ਸੋਸ਼ਲ ਮੀਡੀਆ ਥਰੂ ਕਰ ਚੁੱਕਾ, ਮੈਂ ਉੱਦਾਂ ਵੀ ਬੇਨਤੀ ਕਰ ਚੁੱਕਾ। ਮੈਂ ਫੇਰ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਾਂ, ਸੀਸ ਝੁਕਾ ਕੇ ਬੇਨਤੀ ਕਰਦਾ ਕਿ ਸਾਡੇ ਜਿਹੜੇ ਕਿਸਾਨ ਭਰਾ ਆ, ਇਹਨਾਂ ਦਾ ਹੱਲ ਕਰਨ, ਜੋ ਵੀ ਹੱਲ ਬਣਦਾ ਬਣ- ਜੋ ਵੀ ਬਣਦਾ ਹੱਲ ਕਰਨ। ਮੈਂ ਤਾਂ ਉਹਨਾਂ ਦੇ ਅੱਗੇ ਬੇਨਤੀ ਕਰਦਾ ਪਿਆ ਜੀ।